ਹਾਂਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ JALLI_YOUTUBER ਤੇ। ਅੱਜ ਆਪਾਂ ਪਟਿਆਲੇ ਆਏ ਸੀ ਬਾਈ ਮੁੰਡੇ ਨੂੰ ਦਵਾਈ ਦਵਾਉਣ। ਥੋੜਾ ਜਿਹਾ ਅੱਖ 'ਚ ਪ੍ਰੋਬਲਮ ਆ ਗਈ ਸੀ ਉਹਦੀ 'ਚ, ਕਹਿੰਦਾ ਲਾਲ ਜਿਹੀ ਉਹਦੀ ਅੱਖ। ਮਾ ਬਾਕੀ ਚੱਲਦੇ ਹਾਂ, ਦਿਖਾ ਲਿਆਉਂਦੇ ਆਂਗੇ। ਦੁਬਾਰੇ ਆ ਰਹੇ ਹਾਂ ਅਸੀਂ ਡਾਕਟਰ ਲਵੇ, ਆਪਣੇ ਲਵੇ, ਜਗਜੀਤ ਲਵੇ, ਆਈਜ਼ ਹਸਪੀਟਲ। ਦਿਖਾਉਣਾ ਤੁਹਾਨੂੰ ਅੱਗੇ ਦੀ ਕਾਰਵਾਈ ਕੀ ਹੈ। ਓਏ ਆ ਜਾ, ਸ਼ਾਮੇ ਖੜਾ ਹੈਗਾ ਮਾਮੇ ਨਾਲ। ਲੋ ਮਿੱਤਰੋ, ਮਿੰਟ ਹੈ
ਟਿੰਕਾ ਟਾਂਕਾ ਕੱਟ ਕੇ ਪੂਰਾ ਫਰਕ ਪੈ ਗਿਆ।
ਹੈਗੇ। ਅੱਛਾ, ਲੋ ਮਿੱਤਰੋ, ਮੁੰਡੇ ਦਾ ਇੱਕ ਟਾਂਕਾ ਕਟਵਾਤਾ ਅੱਖ ਦਾ, ਦੋ ਰਹਿ ਗਏ। ਦੋ ਕਟਵਾ ਦਾਂ ਆਪਾਂ ਪੰਦਰਾਂ ਦਿਨਾਂ ਨੂੰ। ਕਹਿੰਦਾ ਮੰਨ ਕੇ ਚਲੋ ਸੌ ਦੇ ਵਿੱਚੋਂ ਸੌ ਨੰਬਰ ਨਹੀਂ ਫਰਕ ਪਿਆ ਹੈਗਾ। ਸੌ ਦੇ ਵਿੱਚੋਂ ਮੰਨ ਕੇ ਚਲੋ ਤੀਹ ਪਰਸੈਂਟ, ਜਿਵੇਂ ਧੁੰਦ ਲੱਗ ਜਾਂਦੀ, ਤੀਹ ਪਰਸੈਂਟ ਸਹੀ ਹੋ ਗਿਆ, ਸੱਤਰ ਪਰਸੈਂਟ ਆਪਾਂ ਨੇ ਪੈਂਤੀ ਪੈਂਤੀ ਪਰਸੈਂਟ ਦੋ ਟਾਂਕਿਆਂ ਤੇ ਛੱਡਤਾ, ਹੈਨਾ ਓਏ? ਸੱਠ ਸੱਤਰ ਪਰਸੈਂਟ ਹੋ ਗਿਆ ਸਹੀ। ਅੱਛਾ ਜੀ, ਹੁਣ ਦੂਰ ਜਾਂਦੀ ਬੱਸ ਤੇ ਨੰਬਰ ਪੜ੍ਹ ਕੇ ਤਾਂ ਆਏਗਾ। ਬਸ ਠੀਕ ਹੈ, ਇਹ ਤੇਰੇ ਨਾਲ ਫਿਰ ਚੈਲੰਜ ਹੋ ਗਿਆ ਵੀ ਤੁਰੀ ਜਾਂਦੀ ਬੱਸ ਤੋਂ ਨੰਬਰ ਪੜ੍ਹਨਾ। ਚਲ ਐਂ ਦੱਸ, ਹੁਣ ਇੱਥੇ ਕੋਈ ਬਰੀਕ ਅੱਖਰ ਹੀ ਨਹੀਂ ਹੈਗੇ ਯਾਰ। ਹੂੰ ਉਹ ਤੇ ਉਹ ਦੀਂਦਾ ਤੈਨੂੰ ਡਾਕਟਰ ਜਗਜੀਤ ਲਿਖਿਆ ਹੋਇਆ ਥੱਲੇ ਵਾਲੇ ਪੜ੍ਹ। ਉਹ ਥੱਲੇ ਵੀ ਲਿਖਿਆ ਉਹਦੇ ਬਰੀਕ ਅੱਖਰਾਂ 'ਚ, ਉਹ ਬਰੀਕ ਅੱਖਰਾਂ 'ਚ ਲਿਖਿਆ ਉਹ ਨਹੀਂ, ਇਹਦੇ ਉੱਤੇ ਵਿਚਾਲੇ ਕੁਛ ਦੀਂਦਾ। ਉਹ ਜਮਾ ਥੱਲੇ ਵਾਲਾ ਪੜ੍ਹ, ਚੱਲ ਉਹਦਾ ਛੱਡ, ਇੱਧਰ ਆ ਕੇ ਪੜ੍ਹੀਂ ਕੀ ਲਿਖਿਆ ਹੋਇਆ ਉਹ ਉਹਦੀ ਨੌ ਨੰਬਰ ਦੇ ਥੱਲੇ।
ਰਣਜੀਤ ਨਗਰ ਲਿਖਿਆ ਹੋਰ ਕੀ ਲਿਖਿਆ?
ਉਹਦਾ ਤੂੰ ਇੱਕ ਅੱਖ ਬੰਦ ਕਰਕੇ ਪੜ੍ਹਨੀ ਦੀ, ਐਂ ਤਾਂ ਦੋਨੇ ਨਾਲ ਪੜ੍ਹ ਲਿਆ, ਫੇਰ ਪਤਾ ਲੱਗਦਾ ਵੀ ਕਿੰਨੇ ਕੁ ਪਾਣੀ ਚ ਤੂੰ। ਲੋ ਵੀ ਮਿੱਤਰੋ, ਉੱਥੋਂ ਆ ਗਏ ਸੀ ਆਪਾਂ ਪਟਿਆਲੇ ਤੋਂ ਦਵਾਈ ਦਵਾਈ ਆ ਰਹੇ ਹਾਂ। ਆਹ ਜੋੜ ਜੇ ਵਾਲੇ ਮਚਾਉਂਦੀ ਸੀ ਬਾਈ, ਪੱਖੇ ਦਾ ਕੰਮ ਕਰਾ ਕੇ ਪਾਇਆ। ਹੁਣ ਕੇਬਲ ਕੂਬਲ ਨਵੀਂ ਪਵਾਤੀ, ਨਵਾਂ ਇੰਜਨ ਬੰਨਤਾ ਮੋਟਰ ਦਾ, ਸਾਰੇ ਘਰ ਦਾ ਕਰੀ ਜਾਂਦਾ ਮੁੰਡਾ ਠੀਕ। ਉੱਪਰ ਆਹ ਕੇਬਲ ਜੀ ਵੀ ਨਵੀਂ ਪਵਾਤੀ, ਜੋੜ ਜੀ ਇਹਦੇ ਵਿੱਚ ਵੀ ਕੋਈ ਕਮੀ ਪੇਸ਼ੀ ਰਹੇ ਨਾ। ਤੁਸੀਂ ਕਮੈਂਟਾਂ 'ਚ ਦੱਸਦੇ ਹੁੰਦੇ ਸੀ ਵੀ ਸਾਫ ਸਫਾਈ ਇੱਧਰਲੇ ਪਾਸੇ ਤਾਂ ਆਪਾਂ ਕਰਤੀ, ਇੱਧਰੋਂ ਰਹਿੰਦੀ ਹੈ ਮਿੱਤਰੋ। ਆਹ ਤਾਂ ਕਰਤੀ ਸਾਫ ਸਫਾਈ। ਆਹ ਰੋੜੇ ਤਾਂ ਫਿਰ ਜ਼ਰੂਰੀ ਨੇ, ਰਾਤ ਬਰਾਤੇ ਸੱਪ ਸੁਰਤੀ ਨਿਕਲੇ ਹੀ ਚਲਾ ਤਾਂ ਦੇਵਾਂਗੇ ਰੋੜੇ ਜੀ, ਚਲਾਵਾਂਗੇ ਫਿਰ ਇਹਨੂੰ, ਰਮਾਵਾਂਗੇ ਵੀ।
ਆ ਜੋੜ ਜੇ ਮੱਚ ਜਾਂਦੇ ਨੇ ਬਾਈ। ਆ ਦੇਖ, ਇਹਦਾ ਵੀ ਕੰਮ ਪੱਕਾ ਕਰ ਦਿਆਂਗੇ, ਸਕੀਮ ਲਾਈ ਇਹਦੀ ਵੀ। ਇਹਦੇ ਮੁੰਡਾ ਕਹਿੰਦਾ ਆਹ ਲਾਵਾਂ ਇਹਦੇ ਕੋਕੇ ਜਮਾ। ਕਾਹਦੇ ਨੇ ਇਹ ਕੋਕੇ?
ਕਾਪਰ।
ਕਾਪਰ ਦੇ ਨੇ, ਕਾਪਰ ਦੇ ਕੋਕੇ ਲਾਵਾਂਗੇ।
ਉੱਪਰ ਦੀ।
ਉਹ ਲਿਆਂਦੀ ਆ ਬਈ, ਚਾਂਦੀ ਲਿਆਂਦੀ ਆ ਇਹ, ਚਾਂਦੀ ਦੇ ਕੋਕੇ ਲਾਉਣੇ ਨੇ ਹਨਾ?
ਹੂੰ।
ਚਾਂਦੀ ਦੇ ਕੋਕੇ, ਲੋਕ ਤਾਂਬੇ ਦੇ ਲਾਉਂਦੇ ਨੇ, ਭਾਈ ਚਾਂਦੀ ਦੇ ਕੋਕੇ ਲਾ ਰਹੇ ਆ। ਇੰਨੇ ਲਿਆਂਦੇ ਨੇ, ਸਾਰੇ ਕੋਕੇ ਲਾ ਦੇਣੇ ਨੇ।